ਸ਼ੰਭੂ ਮੋਰਚੇ ਦਾ 7ਵਾਂ ਦਿਨ ਹੈ, ਸਵੇਰ ਦਾ ਟਾਈਮ ਹੈ, ਰਾਤ ਦੀ ਹਵਾ ਬਹੁਤ ਚੱਲ ਰਹੀ ਹੈ, ਬੱਦਲਵਾਈ ਵੀ ਬਹੁਤ ਹੈ ਔਰ ਮੀਂਹ ਦੱਸਿਆ ਗਿਆ, ਪਰ ਬਾਵਜੂਦ ਇਸ ਦੇ ਇਹ ਬੇਫਿਕਰ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕੱਲ ਰਾਤ ਨੂੰ ਫੇਰ ਚੌਥੇ ਗੇੜ ਦੀ ਮੀਟਿੰਗ ਵੀ ਹੋਈ ਆ, ਪਰ ਹਲੇ ਵੀ ਪੂਰੀ ਸਹਿਮਤੀ ਨਹੀਂ ਬਣ ਪਾਈ।
ਉਹਨਾਂ ਫਿਰ 21 ਤਰੀਕ ਦਿੱਤੀ ਆ, ਪਰ ਬਹੁਤ ਗਲਤ ਕਰਨ ਡਏ ਆ। ਉਹ ਸਾਡੇ ਪੰਜਾਬ ਨੂੰ ਤੇ ਹਰਿਆਣੇ ਨੂੰ ਤੇ ਦਿੰਦੇ ਆ, ਜਿਹੜੀਆਂ ਦੂਸਰੀਆਂ ਸਟੇਟਾਂ ਉਹਨਾਂ ਨੂੰ ਨਹੀਂ ਦਿੰਦੇ। ਉਹ ਜੇ ਸਾਡੇ ਭਰਾ ਬਣੇ ਆ, ਅਸੀਂ ਇਕੱਲਿਆਂ ਕੋਈ ਚੀਜ਼ ਨਹੀਂ ਲੈਣੀ। ਅਸੀਂ ਜੇ ਲੈਣੀ ਆ, ਸਾਰੀ ਇੰਡੀਆ ਵਾਸਤੇ ਲੈਣੀ ਆ। ਕੋਈ ਸਟੇਟ ਹੋਵੇ, ਭਾਵੇਂ ਗੁਜਰਾਤ ਹੋਵੇ, ਭਾਵੇਂ ਐਮਪੀ ਉਹ ਦੂਸਰਾ ਹੋਵੇ, ਯੂਪੀ ਹੋਵੇ, ਭਾਵੇਂ ਰਾਜਸਥਾਨ ਹੋਵੇ, ਕੋਈ ਸਟੇਟ, ਸਾਰੀਆਂ ਵਾਸਤੇ ਇੱਕ ਹੋਣਾ ਚਾਹੀਦਾ। 23 ਮੰਗਾਂ ਸਾਡੀਆਂ ਹੈ, ਜਿਹੜੀਆਂ ਇਹਨਾਂ ਦੀਆਂ ਆਪਣੀਆਂ ਜਿੰਸਾਂ ਦੀਆਂ 23 ਜਿੰਸਾਂ ਜਿਨ੍ਹਾਂ ਦਾ ਰੇਟ ਬੰਨਣ, ਉਦੋਂ ਘੱਟ ਨਾ ਵਿਕੇ। ਮੈਂ ਆੜ੍ਹਤੀਆ ਖੁਦ, ਮੈਂ ਆੜ੍ਹਤੀਆ ਵੀ ਹਾਂ, 50 ਕਿੱਲੇ ਮੇਰੇ ਕੋਲ ਜ਼ਮੀਨ ਵੀ ਆ, ਪਰ ਇਹ ਆ ਵੀ ਇਹ ਬਿਲਕੁਲ ਧੱਕਾ ਕਰਦੇ ਆ ਸਾਡੇ ਭਰਾਵਾਂ ਨਾਲ ਬਿਨ ਵਜ੍ਹਾ। ਜਿੱਥੋਂ ਮਰਜ਼ੀ ਖੋਹ ਲੈਂਦੇ ਜ਼ਮੀਨ, ਕਿਸੇ ਨੂੰ ਦੱਸਦੇ ਨਹੀਂ, ਆਪਦੀ ਮਰਜ਼ੀ ਦਾ ਰੇਟ ਲਾ ਦਿੰਦੇ ਆ। ਇਹ ਜਿਹੜੀ ਧੱਕੇਸ਼ਾਹੀ ਇਹ ਬੰਦ ਹੋਣੀ ਚਾਹੀਦੀ ਆ।
ਕੇਂਦਰ ਸਰਕਾਰ ਕਹਿੰਦੀ ਹੈ, ਜਿਵੇਂ ਤੁਸੀਂ ਕਿਹਾ ਕਿ ਜਿਹੜਾ ਇਹ ਐਮਐਸਪੀ ਦਾ ਮੁੱਦਾ, ਜਿਹੜੀਆਂ 22 23 ਫਸਲਾਂ ਦੇ ਉੱਪਰ ਦੇਣੀ ਹੈ, ਪਰ ਉਹ ਕਹਿੰਦੇ ਨੇ ਕਿ ਅਸੀਂ ਇਸ ਦੇ ਉੱਪਰ ਵਿਚਾਰ ਕਰ ਰਹੇ ਹਾਂ, ਪਰ ਇੰਡੀਆ ਲੈਵਲ ਦੇ ਉੱਪਰ ਹੈਗਾ, ਸਾਰੇ ਹੀ ਜਿੰਨੇ ਵੀ ਸਟੇਟਾਂ ਦੇ ਹੈਗੇ ਨੇ ਉਹ ਖੇਤੀਬਾੜੀ ਮੰਤਰੀਆਂ ਨਾਲ ਗੱਲਬਾਤ ਕਰਨੀ ਪੈਣੀ ਹੈ। ਇੱਕ ਗਰਾਊਂਡ ਲੈਵਲ ਦੇ ਉੱਪਰ ਉਸ ਦਾ ਇੱਕ ਜਿਹੜਾ ਹੈਗਾ ਇੱਕ ਪਹਿਲਾਂ ਤਿਆਰ ਕੀਤਾ ਜਾਣਾ, ਇਹਨੂੰ ਟਾਈਮ ਲੱਗੂਗਾ, ਥੋੜਾ ਟਾਈਮ ਤਾਂ ਦਿਓ।
ਟਾਈਮ ਹੁਣ ਇਹਨਾਂ ਨੂੰ ਤਾਂ ਟਾਈਮ ਦਿੱਤੇ ਨੂੰ ਜਿਹੜਾ ਸੀ ਬਹੁਤ ਚਿਰ ਹੋ ਗਿਆ ਸੀ। ਇਹ ਗੱਲ ਨੂੰ 2-3 ਮਹੀਨੇ ਹੋ ਗਏ ਚੱਲਣ ਦੀ ਗੱਲ। ਇਹਨਾਂ ਓਨਾ ਚਿਰ ਕੀਤਾ ਨਹੀਂ, ਇਹਨਾਂ ਕੁਛ ਨਹੀਂ ਕਰਨਾ। ਇਹ ਸਾਨੂੰ ਸਿਰਫ ਟਰਕਾਉਣ ਡਏ ਆ, ਬਿਨ ਵਜ੍ਹਾ ਟਾਈਮ ਸਾਡਾ ਖਰਾਬ ਕਰਨ ਡਏ। ਸਾਨੂੰ ਬਜ਼ੁਰਗਾਂ ਨੂੰ, ਸਾਨੂੰ ਇਹ ਬੱਚਿਆਂ ਨੂੰ, ਸਾਰੇ ਅਸੀਂ ਨਾਲ ਆਉਣੇ ਆ ਵੀ ਸਾਡੇ ਹੁੱਲੜਬਾਜੀ ਨਾ ਕਰਨ, ਵਿੱਚ ਕੋਈ ਕਮਲਾ ਬੰਦਾ ਵਿੱਚ ਵੜ ਕੇ ਹੁੱਲੜਬਾਜੀ ਕਰਕੇ ਸਾਡਾ ਨੁਕਸਾਨ ਨਾ ਕਰੇ। ਅਸੀਂ ਉਹਨਾਂ ਗੱਲਾਂ ਤੋਂ ਬਚਣ ਵਾਸਤੇ ਸਾਰੇ ਬਜ਼ੁਰਗ ਵੇਖੋ ਚਿੱਟੀਆਂ ਦਾੜੀਆਂ ਤੋਂ ਜ਼ਿਆਦੀਆਂ ਆਏ ਤੇ ਇਹ ਜਿਹੜਾ ਇਹ ਸਾਨੂੰ ਟਰਕਾਉਂਦੇ ਆ, ਗੱਲ ਸਿਰੇ ਨਹੀਂ ਚੜਾਉਂਦੇ।
ਟਰਕਾ ਰਹੇ, ਲਾਰੇਬਾਜ਼ੀ ਕਰ ਰਹੇ ਨੇ। ਜੇਕਰ ਆ 2 ਦਿਨਾਂ ਦੇ ਵਿੱਚ ਵੀ 21 ਤਰੀਕ ਲਾਸਟ ਹੈ, ਜੇ ਨਾ ਗੱਲ ਬਣੀ ਫੇਰ ਅੱਗੇ ਕੀ ਰੂਪ ਰੇਖਾ ਰਹੇਗੀ?
ਫੇਰ ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ ਜੀ। ਪਹਿਲਾਂ ਵੀ ਮੋਦੀ ਨੂੰ ਹੀ ਦੱਸਣਾ ਚਾਹੁੰਦੇ, ਅੱਗੇ ਜਦੋਂ 20 ਧਰਨਾ ਲਾਇਆ ਦਿੱਲੀ ਦੇ ਵਿੱਚ, ਅਸੀਂ ਧਰਨਾ ਚੁੱਕ ਕੇ ਨਹੀਂ ਲਿਆਏ, ਨਾ ਰੱਦ ਕਰਕੇ, ਧਰਨਾ ਹੀ ਮੁਲਤਵੀ ਕਰਕੇ ਆਏ ਆ। ਇਹਨੂੰ ਕਿਹਾ ਜੇ ਤੂੰ ਕਾਨੂੰਨ ਲਾਗੂ ਕੀਤੇ ਤੇ ਅਸੀਂ ਫੇਰ ਦਿੱਲੀ ਦੇ ਬਰੂਹਾਂ ਤੇ ਆਵਾਂਗੇ। ਇਹੋ ਸਾਡੀ ਇਹਨੂੰ ਅਸੀਂ ਰਿਕੁਐਸਟ ਕਰਦੇ ਆ, ਸਾਡੇ ਜਿਹੜੇ ਹੱਕ ਆ, ਹੱਕਾਂ ਦੀ ਖਾਤਰ ਅਸੀਂ ਲੜਾਈ ਕਰਨਾ ਹੈ। ਹੱਕ ਸਾਡੇ ਲੈਣ ਦਾ ਹੱਕ ਆ। ਸਾਨੂੰ ਜਿਹੜੇ ਸਾਡੀਆਂ ਫਸਲਾਂ ਦਾ ਰੇਟ ਆ ਮੰਨਿਆ ਹੋਇਆ, ਉਹ ਰੇਟ ਦੇਵੇ, ਜੋ ਮੰਡੀ ਆ ਤੇ ਬਿਜਲੀ ਦਾ ਬਿੱਲ ਆ ਸਾਡੇ ਪੂਰੇ ਰੱਦ ਕਰੇ, ਅਸੀਂ ਆਪੋ ਆਪਣੇ ਘਰਾਂ ਨੂੰ ਵਾਪਸ ਚੱਲ ਜਾਂਗੇ। ਕੋਈ ਹੋਰ ਸਾਡੀ ਮੰਗ ਨਹੀਂ, ਸਾਡੇ ਜਿਹੜੇ ਕਾਨੂੰਨ ਆ ਵਾਪਸ ਲਵੇ।
ਬਾਪੂ, ਠੰਡ ਦਾ ਟਾਈਮ ਆ, ਮੀਂਹ ਵੀ ਆਉਣ ਨੂੰ ਤਿਆਰ ਹੈ।
ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ ਹੈ। ਕੋਈ ਭਾਵੇਂ ਕੋਰਾ ਪੈ ਜੇ, ਮੀਂਹ ਪੈ ਜੇ, ਡਟਾਂਗੇ ਪੂਰੇ, ਸਾਨੂੰ ਕੋਈ ਪਰਵਾਹ ਨਹੀਂ। ਰਾਸ਼ਨ ਆਪਣਾ ਲੈ ਕੇ ਆਏ ਆ ਸਾਲ ਵਾਸਤੇ, ਸਾਲ ਦਾ ਰਾਸ਼ਨ ਲੈਂਦਾ ਹੈ, ਕੋਈ ਪਰਵਾਹ ਨਹੀਂ ਸਾਨੂੰ।
ਗਵਰਨਮੈਂਟ ਨੂੰ ਇਸ ਗੱਲ ਤੇ ਆਉਣਾ ਚਾਹੀਦਾ ਹੈ, ਵੇਖਣਾ ਚਾਹੀਦਾ ਗਵਰਨਮੈਂਟ ਨੂੰ।
ਹੈਂ। ਸਾਡੇ ਨਾਲ ਆਪਣੇ ਸਾਨੂੰ ਕਰੇ ਸੂਤਰ ਕੰਮ ਤੇ ਅਸੀਂ ਆਪਣੇ ਘਰ ਨੂੰ ਨਹੀਂ ਕਰਨਾ ਤੇ ਠੀਕ ਗੱਲ।
ਤਾਂ ਬਾਪੂ ਕਹਿ ਰਹੇ ਕਿ ਸਾਲ ਸਾਲ ਦਾ ਰਾਸ਼ਨ ਲੈ ਕੇ ਆਏ, ਨੌਜਵਾਨ ਵੀਰ ਵੀ ਖੜੇ ਨੇ, ਕਿਉਂਕਿ ਬਜ਼ੁਰਗਾਂ ਨੇ ਤਾਂ ਪੂਰੀ ਜ਼ਿੰਦਗੀ ਹੰਢਾਈ ਹੈ। ਤੁਸੀਂ ਪਹਿਲਾਂ ਦਿੱਲੀ ਦਾ ਸੰਘਰਸ਼ ਵੀ ਦੇਖਿਆ, ਇੱਥੇ ਸ਼ੰਭੂ ਮੋਰਚੇ ਦੇ ਉੱਪਰ ਤੁਸੀਂ ਕਿਹੜੀ ਚੀਜ਼ ਮੇਨ ਦੇਖਦੇ ਹੋ?
ਹਾਂਜੀ, ਇੱਥੇ ਵੀ ਅਸੀਂ ਡਟੇ ਹਾਂ, ਸਾਨੂੰ ਇਹੋ ਖੁਸ਼ੀ ਆ ਵੀ ਸਾਡੇ ਹੱਕਾਂ ਨੂੰ ਵਾਪਸ ਦੇ ਦੇ, ਸਾਡੇ ਹੱਕਾਂ ਨੂੰ ਦੇ ਦੇ। ਅਸੀਂ ਇਹੋ ਰਿਕੁਐਸਟ ਕਰਦੇ ਹਾਂ, ਅਸੀਂ ਸ਼ਾਂਤਮਈ ਧਰਨਾ ਲਾਇਆ ਹੈ, ਸਾਨੂੰ ਇੱਥੇ ਭੜਕਾਉਣ ਡੇ ਆ, ਸਾਨੂੰ ਸ਼ਾਂਤਮਈ ਲਾਉਣ ਦੇਣ, ਅਸੀਂ ਸ਼ਾਂਤਮਈ ਲਾ ਕੇ ਦਿੱਲੀ ਜਾ ਕੇ ਜਗ੍ਹਾ ਦੇਵੇ ਸਾਨੂੰ, ਅਸੀਂ ਸ਼ਾਂਤਮਈ ਧਰਨਾ ਲਾਉਂਦੇ ਜਾ ਕੇ ਅਤੇ ਸਾਨੂੰ ਦਿੱਲੀ 'ਚ।
ਸਾਨੂੰ ਪੁੱਛੋ, ਇਹ ਅਸੀਂ ਇਸ ਦੇਸ਼ ਦੇ ਵਸਨੀਕ, ਇਹ ਜਿਹੜੇ ਕਿੱਲ ਲਾਏ ਆ, ਅੱਗੇ ਸਾਡੇ ਅੱਥਰੂ ਗੋਲੇ ਸੁੱਟੇ ਆ, ਸਾਡੇ ਅੱਖਾਂ ਦੇ ਵਿੱਚ ਪਏ ਆ, ਸਾਡੇ ਬੰਦੇ ਜ਼ਖਮੀ ਵੀ ਹੋਏ ਆ। ਬਿਨਾਂ ਵਜ੍ਹਾ ਗੋਲੀਆਂ ਮਾਰਦੇ ਸਾਨੂੰ। ਇੱਕ ਦੋ ਸਾਡੇ ਘੱਟ ਤੋਂ ਘੱਟ 10 20 25 ਬੰਦੇ ਫੱਟੜ ਹੋ ਕੇ ਪਏ ਹਸਪਤਾਲਾਂ ਦੇ ਵਿੱਚ ਆ। ਜਿਹੜੇ ਮਾੜੇ ਮੋਟੇ ਰੋਗ ਵਾਲੇ ਉਹ ਆ ਗਏ ਆ ਤੇ ਜਿਹੜੇ ਜ਼ਿਆਦਾ ਜ਼ਖਮੀ ਹੋ ਜੇ ਹਸਪਤਾਲ ਦੇ ਵਿੱਚ ਪਏ ਆ। ਤੇ ਇਹਨਾਂ ਨੂੰ ਇੱਕ ਗੱਲ ਦੀ ਸ਼ਰਮ ਆਉਣੀ ਚਾਹੀਦੀ। ਸਾਡਾ ਇੱਕ ਇਹ ਜਿਹੜਾ ਸਰਕਾਰ ਹੈ, ਮਾਂ ਪਿਓ ਹੁੰਦਾ, ਆਪਦੇ ਬੱਚਿਆਂ ਨੂੰ ਆਪਾਂ ਹੱਕ ਦੇਈਏ, ਸਾਡੇ ਘਰ ਲੜਾਈ ਕਿਸ ਤਰ੍ਹਾਂ ਪਊ? ਲੜਾਈ ਉਦੋਂ ਪੈਂਦੀ ਆ ਜਦੋਂ ਇੱਕ ਪੁੱਤ ਨੂੰ ਹੱਕ ਮਿਲਦਾ, ਦੂਜੇ ਨੂੰ ਮਿਲਦਾ ਨਹੀਂ, ਫਿਰ ਉਹ ਫੱਟ ਫੱਟ ਹੁੰਦੀ ਆ। ਇਹ ਹੁਣ ਉਸ ਗੱਲ ਤੇ ਸਾਡੇ ਨਾਲ ਉਤਰੇ ਆ ਵੀ ਜੇ ਇਹਨਾਂ ਹੱਕ ਨਾ ਦਿੱਤਾ ਫਿਰ ਸਾਨੂੰ ਇਹਨਾਂ ਦੇ ਮਰਨ ਮਰਨ ਤਾਈਂ ਜਾਣਾ ਪਊ। ਅਸੀਂ ਮਰਾਂਗੇ ਤੇ ਮਾਰਨ ਸਾਨੂੰ ਗੋਲੀਆਂ। ਜੇ ਅਗਲੇ ਬੰਨੇ ਕਾਹਦੇ ਵਾਸਤੇ ਲਾਈ ਆ ਇਹ ਪਾਕਿਸਤਾਨ ਨੇ ਜਿੱਥੇ ਇਹਨਾਂ ਨਾਕੇ ਠੋਕੇ ਆ, ਇਹਨੂੰ ਸ਼ਰਮ ਨਹੀਂ ਆਉਂਦੀ ਵੀ ਰਾਹ ਲੰਘਣਾ ਤੇ ਵਿੱਚ ਐਡੇ ਐਡੇ ਕਿੱਲ ਠੋਕੇ ਆ, ਐਡੇ ਐਡੇ ਦੀਵਾਰ ਚੜੇ ਆ, ਚਾਰ ਫੇਰ ਫੌਜਾਂ ਲਾਈਆਂ ਸਾਡੇ ਤੇ, ਫੌਜ, ਸੀਆਰਪੀ, ਬੀਐਸਐਫ ਤੇ ਨਾਲ ਪੁਲਿਸ, ਚਾਰ ਚੀਜ਼ਾਂ ਲਾਈਆਂ। ਕੀ ਇਹਨਾਂ ਸਾਨੂੰ ਜਾਂ ਕਰਨਾ ਹਟਣਾ? ਅਸੀਂ ਖਾਲੀ ਹੱਥੀਂ ਆਏ ਆ ਤੇ ਖਾਲੀ ਹੱਥੀਂ ਵੀ ਸਾਨੂੰ ਇਹ ਪਰੇਸ਼ਾਨ ਕਰਨ ਦਾ ਆ।
ਕੱਲ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਵੀ ਗੱਲ ਕੀਤੀ ਸੀ ਕਿ ਜਿਹੜਾ ਉਹ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋਣ ਤੇ ਜਾਨੀ ਨੁਕਸਾਨ ਨਾ ਹੋਵੇ। ਉਹਨਾਂ ਨੇ ਵੀ ਕਿਹਾ ਕਿ ਜਿਹੜੇ ਨੌਜਵਾਨ ਨੇ ਉਹ ਸੰਯਮ ਦੇ ਵਿੱਚ ਰਹਿਣ, ਸਬਰ ਨਾਲ ਰਹਿਣ ਔਰ ਕਿਸੇ ਵੀ ਤਰੀਕੇ ਦਾ ਕੋਈ ਇਦਾਂ ਦਾ ਕਦਮ ਨਾ ਚੁੱਕਣ ਜਿਸ ਦੇ ਨਾਲ ਜਾਨੀ ਨੁਕਸਾਨ ਹੋਵੇ।
ਪਰ ਭਾਈ ਇਕੱਲੇ ਬਿਆਨ ਦੇਣ ਦੇ ਨਾਲ ਕੀ ਹੋ ਜਾਣਾ ਆ? ਜੇ ਬਿਆਨ ਇੱਥੇ ਮੈਂ ਬਿਆਨ ਦਿੱਤਾ, ਕਹੀ ਜਾਂਦਾ ਕਿ ਜੇ ਅੱਗੇ ਵਧੇ ਮੈਂ ਹੱਥ ਵੱਢ ਦੂੰਗਾ ਇਹਨਾਂ ਦੇ, ਪਰ ਬਿਆਨ ਦੇਣ ਦੇ ਨਾਲ ਕੁਝ ਨਹੀਂ ਹੋਣਾ। ਜੇ ਮੰਨ ਲਓ ਕਿ ਉਹਨਾਂ ਦੀ ਡਰੋਨ ਜਿਹੜਾ ਹੈ ਸਾਡੇ ਹੱਦ ਦੇ ਵਿੱਚ ਆਇਆ ਆ, ਜਿਹੜਾ ਬਾਰਡਰ ਲੱਗਾ ਉਹ ਸਾਡੇ ਹੱਦ ਦੇ ਵਿੱਚ ਲੱਗਾ ਆ, ਘੱਟੋ ਘੱਟ ਇੱਕ ਚਿੱਠੀ ਕੱਢ ਕੇ ਹਰਿਆਣਾ ਦਾ ਜਿਹੜਾ ਡੀਸੀ ਆ ਉਹਦੇ ਤੇ ਪਰਚਾ ਤੇ ਕਰ ਸਕਦੇ ਆ। ਇੰਨੀ ਕੁ ਅਸੀਂ ਬੇਨਤੀ ਕਰਦੇ ਆ ਕਿ ਇਕੱਲੇ ਬਿਆਨਾਂ ਨਾਲ ਨਹੀਂ ਹੁਣ ਸਰਨਾ। ਹਾਂਜੀ।
ਠੀਕ।
ਮੈਂ ਜਦ ਉਹਨਾਂ ਕੋਲ ਗਿਆ ਭਾਜੀ, ਉਹਨਾਂ ਕੋਲ ਚੁੱਪ ਚਾਂਦ ਮੈਂ ਗਿਆ ਹੈ। ਜਾ ਕੇ ਮੈਂ ਇੱਕ ਤਾਂ ਆਸ ਵੇ ਬੋਤਲ ਸੀ ਤੇ ਇੱਕ ਡੰਡਾ ਸੀ। ਮੈਂ ਦੂਰੋਂ ਹੀ ਵਿਖਾਇਆ ਵੀ ਕੋਈ ਗੱਲ ਨਹੀਂ, ਬੋਤਲ ਚ ਕੀ? ਮੈਂ ਕਿਹਾ ਜੀ ਪਾਣੀ ਜਿਹਾ ਖੋਲ, ਮੈਂ ਪੀ ਕੇ ਤੁਹਾਨੂੰ ਵਿਖਾ ਦਿੰਦਾ। ਕੋਈ ਗੱਲ ਨਹੀਂ, ਮੈਂ ਗਿਆ ਹੈ, ਮੈਨੂੰ ਅੱਗੋਂ ਨੰਬਰ ਦਿੱਤਾ ਹੈ 9279990001। ਇਹ ਸਾਡਾ ਜੀ ਐਸਐਸਪੀ ਦਾ ਨੰਬਰ ਆ। ਐਸਐਸਪੀ ਡੀਸੀ ਸਾਹਿਬ ਸਾਨੂੰ ਆਖਣ, ਅਸੀਂ ਹੁਣੇ ਪਾਸੇ ਹੋ ਜਾਂਦੇ ਆ। ਉਹਦੇ ਨਾਲ ਗੱਲ ਕੀਤੀ ਆ, ਉਹਨੇ ਅੱਗੋਂ ਆਖਿਆ ਵੀ ਇਹ ਗੱਲ ਅਸੀਂ ਤੁਹਾਡੇ ਨਾਲ ਕੋਈ ਬੋਲ ਨਹੀਂ ਸਕਦੇ। ਪਤਾ ਨਹੀਂ ਉਹ ਆਪ ਬੋਲਿਆ ਜਾਂ ਉਹਦਾ ਕਰਿੰਦਾ ਬੋਲਿਆ। ਉਹਨਾਂ ਆਖਿਆ ਵੀ ਇਹੋ ਜਿਹੀਆਂ ਗੱਲਾਂ ਅਸੀਂ ਤੁਹਾਨੂੰ ਇਸ ਤਰ੍ਹਾਂ ਨਹੀਂ ਕਰ ਸਕਦੇ, ਕੋਈ ਲਾਗੇ ਹੋਵਾਂਗੇ ਤਾਂ ਫਿਰ ਕਰਿਓ।
ਤਾਂ ਕਿਸਾਨ ਲੀਡਰ, ਨੌਜਵਾਨ ਸਾਰੇ ਕਹਿ ਰਹੇ ਨੇ ਕਿ ਜਿਹੜਾ ਹੁਣ ਗੱਲੀ ਬਾਤੀ ਗੱਲ ਨਹੀਂ ਬਣਨੀ ਹੈਗੀ, ਸਰਕਾਰ ਲਾਰੇ ਬਹੁਤ ਲਾ ਲਏ ਕੇਂਦਰ ਸਰਕਾਰ ਦੇ ਵੱਲੋਂ, ਜਿਹੜਾ ਵਾਅਦਾ ਕੀਤਾ ਦਿੱਲੀ ਦੇ ਵਿੱਚ ਉਸ ਵਾਅਦੇ ਨੂੰ ਲਿਖਤੀ ਰੂਪ ਦੇ ਵਿੱਚ ਪੂਰਾ ਕਰੇ, ਜਿਹੜੀਆਂ 22 23 ਫਸਲਾਂ ਦੇ ਉੱਪਰ ਐਮਐਸਪੀ ਦੇਣ ਦੀ ਗਾਰੰਟੀ ਦਿੱਤੀ ਗਈ ਸੀ ਉਸ ਨੂੰ ਪੂਰਾ ਕਰੇ। ਜੇਕਰ ਉਹ ਪੂਰਾ ਕਰਦੀ ਹੈ ਤਾਂ ਕਿਸਾਨ ਇੱਥੋਂ ਵਾਪਸ ਘਰਾਂ ਨੂੰ ਚਲੇ ਜਾਣਗੇ, ਅਗਰ ਨਹੀਂ ਕਰਦੇ ਤਾਂ ਫਿਰ ਜਿਸ ਤਰੀਕੇ ਦੇ ਨਾਲ ਇਹ ਸੰਘਰਸ਼ ਸ਼ੰਭੂ ਬਾਰਡਰ ਦੇ ਉੱਪਰ ਵਿੱਢਿਆ ਹੋਇਆ, ਉਹ 21 ਤਰੀਕ ਨੂੰ ਅੱਗੇ ਦਿੱਲੀ ਕੂਚ ਕਰਕੇ ਹੀ ਜਿਹੜਾ ਹੈ ਉਹ ਦਮ ਲੱਗੇਗਾ। ਮੌਸਮ ਮੀਂਹ ਵਾਲਾ ਹੈ, ਠੰਡੀ ਹਵਾ ਚੱਲ ਰਹੀ ਆ, ਪਰ ਇਸ ਤੋਂ ਬੇਖਬਰ ਜਿਹੜੇ ਇਹ ਕਿਸਾਨ ਨੇ, ਦੇਖੋ ਤੁਸੀਂ ਕਿਵੇਂ ਆਪਣਾ ਮਸਤੀ ਦੇ ਵਿੱਚ ਨੱਚ ਰਹੇ ਨੇ, ਗਾ ਰਹੇ ਨੇ ਔਰ ਇਸ ਪਲ ਨੂੰ, ਇਸ ਮੂਵਮੈਂਟ ਨੂੰ ਇਹ ਇੰਜੋਏ ਕਰ ਰਹੇ ਨੇ। ਇਹਨਾਂ ਨੂੰ ਕਹਿੰਦੇ ਨੇ ਕਿ ਜਦੋਂ ਵੀ ਸਰਕਾਰ ਫੈਸਲਾ ਲਊਗਾ ਦੇਖੀ ਜਾਊਗਾ, ਪਰ ਅਸੀਂ ਜਿਸ ਮਕਸਦ ਦੇ ਲਈ ਇੱਥੇ ਪਹੁੰਚੇ ਹਾਂ, ਜਿਹੜੇ ਐਮਐਸਪੀ ਦੀ ਮੰਗਾਂ ਨੂੰ ਲੈ ਕੇ ਅਸੀਂ ਦਿੱਲੀ ਕੂਚ ਕਰਨਾ ਫੈਸਲਾ ਕੀਤਾ, ਉਹ ਪੂਰਾ ਕਰਕੇ ਹਟਾਂਗੇ। ਜਦ ਤੱਕ ਸਰਕਾਰ ਨਹੀਂ ਮੰਨਦੀ ਅਸੀਂ ਪਿੱਛੇ ਹਟਣ ਵਾਲੇ ਨਹੀਂ, ਭਾਵੇਂ ਜਿੰਨੇ ਦਿਨ ਮਰਜ਼ੀ, ਜਿੰਨੇ ਮਹੀਨੇ ਮਰਜ਼ੀ ਇੱਥੇ ਬੈਠਣਾ ਪੈ ਜਾਵੇ, ਕਿਉਂਕਿ ਅਸੀਂ 6-6 ਮਹੀਨੇ ਸਾਲ ਦਾ ਰਾਸ਼ਨ ਲੈ ਕੇ ਆਏ ਹਾਂ। ਔਰ ਤਸਵੀਰਾਂ ਦੇਖੋ ਤੁਸੀਂ, ਇਹ ਬੇਪਰਵਾਹੀ ਇਹਨਾਂ ਦੇ ਚਿਹਰਿਆਂ ਤੋਂ ਨਜ਼ਰ ਆ ਰਹੀ ਹੈ ਕਿ ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਪਰਵਾਹ ਨਹੀਂ ਹੈਗੀ, ਨਾ ਸੜਕਾਂ ਤੇ ਬੈਠਣ ਦੀ, ਨਾ ਮੀਂਹ ਪੈਣ ਦੀ, ਨਾ ਕੋਹਰੇ ਦੀ, ਨਾ ਠੰਡ ਦੀ। ਇਹ ਸਾਰੀਆਂ ਗੱਲਾਂ ਭੁੱਲ ਕੇ ਆਪਣੀਆਂ ਮੰਗਾਂ ਨੂੰ ਲੈ ਕੇ ਔਰ ਇੱਥੇ ਹੀ ਸੜਕਾਂ ਦੇ ਉੱਪਰ ਇਹਨਾਂ ਨੇ ਆਪਣਾ ਪੰਜਾਬ ਵਸਾਇਆ ਹੋਇਆ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਭੁੱਲਰਜੀਤ ਸਿੰਘ, Dainik Savera, Shambhu border.